ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਇੱਕ ਗੱਭਣ। ਇਹ ਦੋਨੇ ਨਗ ਸੇਲ ਆ। ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 9878755069।
9878755069।
ਹਾਂ ਵੀਰੇ।
ਤੇ ਆਪਾਂ ਅੱਜ 26 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਹਾਂ, ਹਨਾ?
ਹਾਂ ਹੂੰ।
ਤੇ ਪਹਿਲਾ ਨੰਬਰ ਜਿਹੜੇ ਆਪਾਂ ਕਾਫੀ ਕਲਰ ਦੀ ਜਰਸੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ, ਛੇ ਦੰਦ ਹੈ ਵੀਰੇ।
ਬੱਚਾ ਕੀ ਆ ਗਿਆ?
ਬੱਸੀ ਇਹਦੇ ਮਗਰ।
ਮਗਰ ਬੱਚੀ ਬਹੁਤ ਪਿਆਰੀ ਹੈ ਨਾ?
ਹਾਂ ਵੀਰੇ।
ਤੇ ਬੱਚੀ ਵੀ ਮੰਨ ਕੇ ਚਲੋ ਖੁਰਨੀ ਤੋਂ ਵੱਡੀ ਆ, ਫੁੱਲ ਸਮੀ ਬੜੀ। ਦਿਨ ਕਿਵੇਂ ਦੱਸਿਆ ਅੱਜ?
ਦਿਨ ਨੂੰ ਪੰਜਵਾਂ ਹੋ ਗਿਆ ਵੀਰੇ।
ਜੇਰ ਜਪਾ ਓਕੇ ਆ?
ਓਕੇ, ਵੀਡੀਓ ਬਣਾਈ ਹੋਈ ਆ।
ਦੁੱਧ ਕਿੰਨਾ ਕਾ ਸਟਾਰਟਿੰਗ ਆ?
ਦੁੱਧ ਹੁਣ 11 ਤੋਂ ਬਾਹਰ ਆ ਵੀਰੇ, ਆਪਾਂ 10 ਮੰਨ ਕੇ ਕੋਈ ਮਰਜ਼ੀ ਲੈ ਜੇ।
5 ਲੀਟਰ ਟਾਈਮ ਦਾ, ਜਿਹੜਾ ਮਰਜ਼ੀ ਚੋਲੇ।
ਹਾਂ। ਹਾਂ ਵੀਰੇ।
ਅੰਦਾਜ਼ਾ ਕਿੱਥੇ ਕੁ ਚੱਲੂਗੀ?
ਅੰਦਾਜ਼ਾ ਵੀਰੇ 14-15 ਲੀਟਰ ਖੁੱਲਾ ਪਾਉ।
14 ਦਊਗੀ, ਐਵੇਂ ਕਹਿ ਦਈਏ ਚਾਹੇ ਛੋਲੇ ਪਾ ਦੇ, 16 ਨਹੀਂ ਦਿੰਦੀ ਹਨਾ?
ਹਾਂ, ਆਪਾਂ 14-15 ਲੀਟਰ, ਬਾਕੀ ਵਾਲੇ ਦੀ ਸੇਵਾ ਵੀਰੇ।
ਰੇਟ ਇਹਦਾ?
ਰੇਟ ਫੋਨ ਤੇ ਹੋ ਜਾਏ ਜੀ ਵੀਰੇ।
ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂ, ਜਾਏ ਜੀ।
ਚੋਣ ਚਵਾ ਧਾਰਾਂ ਦੀ ਇੱਕ ਨੰਬਰ ਆ।
ਜਮਾ ਐ ਪੂਰੀ ਠੰਡੀ ਸੀ ਆ, ਜਿਵੇਂ ਮਰਜ਼ੀ ਚੋਈ ਜਾਵੇ।
ਠੀਕ ਹੈ, ਠੀਕ ਹੈ, ਧਾਰਾਂ ਧੂਰਾ ਓਕੇ ਆ ਹਨਾ?
ਹਾਂ ਹਾਂ, ਜਮਾ ਓਕੇ ਆ ਵੀਰੇ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ। ਤੇ ਦੰਦੋਂ ਕਿਵੇਂ ਬੱਚੀ ਇਹ?
ਛੇ ਦੰਦ ਆ ਵੀਰੇ।
ਛੇ ਦੰਦ, ਦੂਜਾ ਸੂਆ ਹਨਾ?
ਹਾਂ।
ਤੇ ਕਾਫੀ ਕਲਰ ਦੇ ਵਿੱਚ ਆ ਗਈ ਜਮਾ, ਕਿਆ ਬਾਤਾਂ, ਸਾਫ ਸੁਥਰੀ ਆ, ਫੁੱਲ ਰਾਜੀ ਸਮੀ ਬੜੀ ਵੀ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ। ਰੇਟ ਇਹਦਾ ਫੋਨ ਤੇ ਹੋਊਗਾ, ਚੀਜ਼ ਦੇ ਹਿਸਾਬ ਨਾਲ ਹੋਊਗਾ। ਸਾਈਜ਼ ਇਹਦਾ ਜ਼ਰੂਰ ਮੀਡੀਅਮ ਆ ਗਿਆ ਤੇ ਮਗਰ ਬੱਚੀ ਬਹੁਤ ਪਿਆਰੀ ਆ। ਤੇ ਲੇਵਾ ਦੇਖੋ ਸਾਫ ਸੁਥਰਾ ਫਾੜੀ ਵਾਲਾ ਲੇਵਾ, ਅੱਜ ਦੀ ਘੜੀ ਬਿਲਕੁਲ ਓਕੇ ਆ, ਜੇਰ ਵਗੈਰਾ ਧਾਰ ਵਗੈਰਾ ਕੰਮ ਓਕੇ ਆ। ਤੇ ਬੱਚਾ ਦੇਖੋ ਅਣਮੁੱਲਾ, ਬੱਚੇ ਦੀ ਕੋਈ ਕੀਮਤ ਨਹੀਂ, ਸਾਫ ਸੁਥਰੀ ਸੂਈ ਸਵਾਈ ਤੇ ਮੂੰਹ ਮੱਥੇ ਦੀ ਸਾਫ ਸੁਥਰੀ। ਅੱਗੇ ਦੂਜਾ ਨੰਬਰ ਜਿਹੜੀ ਬੱਚੀ ਗੱਭਣ ਦੇਖੀ ਜਾਂਦੇ ਆ, ਇਹ ਪਲੂਣ ਲੱਗਦੀ ਪਈ ਆ ਹਨਾ?
ਆ ਪਲੂਣ ਆ, ਦੰਦੋਂ ਖੀਰੀ ਆ ਵੀਰੇ।
ਬਿਲਕੁਲ।
ਹਾਂ।
ਸੋ ਦੰਦੋਂ ਖੀਰੀ, ਦਿਨ ਕਹਿ ਲੈਂਦੀ ਆ?
ਦਿਨੇ ਦੇ 25 ਬਾਕੀ ਨੇ ਵੀਰੇ, ਬਾਕੀ ਕੋਈ ਮਹੀਨਾ ਮੰਨ ਕੇ ਲੈ ਲੈ ਕੋਈ।
25 ਦਿਨ ਅਜੇ। ਠੀਕ ਆ, ਕਹਿੰਦੇ ਆਪਾਂ ਵਧੀਆ ਰੁੱਤ ਜਾਊ ਜਮਾ ਹਨਾ?
ਹਾਂ, ਵਧੀਆ, ਬਾਕੀ ਸਾਰਾ ਰਿਕਾਰਡ ਆਪਣੇ ਲਵੇ ਵੀਰੇ, ਕਿਹੜਾ ਲੱਗਿਆ ਤੇ ਕਿਹੜੇ ਦੀ ਆਪ ਹੈ।
ਠੀਕ ਹੈ। ਦੁੱਧ ਕਿੰਨਾ ਕੁ ਐਸਟੀਮੇਟ ਪਾ ਸਕਦੀ ਹੈ?
ਦੁੱਧ ਬਾਈਆਂ ਨੇ ਤਾਂ ਉਹਨਾਂ ਨੇ ਕਿਹਾ ਜੀ ਆਪਾਂ ਨੂੰ ਵੀ 24-25 ਲੀਟਰ ਪਾਊ, ਆਪਾਂ 20 ਮੰਨ ਕੇ ਲੈਤੀ ਹੈ ਵੀਰੇ।
ਠੀਕ, ਠੀਕ ਹੈ, ਦਿਨ 25 ਬਾਕੀ ਪਏ ਆ।
ਹਾਂ, ਬਾਕੀ ਇਹ ਵੀ ਪੂਰੀ ਠੰਡੀ ਸੀਲ ਆ ਵੀਰੇ।
ਠੀਕ ਹੈ। ਸੋ ਖੁੱਲੂ ਬਹੁਤ ਜਿਹਦੇ ਤਿਆਰੀ ਤੇ ਹੋ ਗਈ ਹਨਾ। ਸੋ ਬੱਚੀ ਦੇਖੋ ਜਮਾ, ਜਿਹਨੂੰ ਕਹਿ ਦਿੰਦਾ ਕਬੂਤਰ ਦਾ ਬੱਚਾ ਹੀ ਆ। ਤੇ ਬਾਕੀ ਕੱਦ ਵੀ ਬਹੁਤ ਆ, ਕੋਈ ਵੀਰ ਛੋਟੀ ਨਾ ਮੰਨੇ ਇਹਨੂੰ, ਤੋਰੀ ਬਾਹਰ ਨੂੰ ਇਹਨੂੰ।
ਹਾਂ।
ਸੋ ਦੂਜੇ ਨੰਬਰ ਤੇ ਦੰਦੋ ਖੀਰੀ ਬਿਲਕੁਲ, 25 ਦਿਨ ਪੈਂਡਿੰਗ ਪਿਆ। ਅੱਜ ਲੇਵਾ ਇਹਦੇ ਥੱਲੇ 40 ਤੋਂ 45% ਹਾਜ਼ਰਾ, 60% ਬੱਚੀ ਨੇ ਹੋਰ ਬਣਨਾ। ਫੁੱਲ ਕੱਦ ਆ, ਫੁੱਲ ਜਿਹਨੂੰ ਕਹਿ ਦਿੰਦੇ ਆ। ਸਾਈਜ਼ ਜਰਸੀ ਦੇ ਅਕੋਰਡਿੰਗ ਪੂਰਾ ਫੁੱਲ ਆ, ਸਾਫ ਸੁਥਰਾ ਲੇਵਾ, ਮੂੰਹੋਂ ਖੀਰੀ, ਪਹਿਲਾ ਸੂਆ ਸੂੰਦੀ ਪਈ ਆ।
ਪਹਿਲੇ ਸੂਏ ਹੀ ਦੁੱਧ ਦਊਗੀ 18 ਤੋਂ 20 ਲੀਟਰ ਦਾ ਐਸਟੀਮੇਟ। ਚੰਗੀ ਕੇਅਰ ਵਾਲਾ ਹੋਇਆ ਤਾਂ ਆਪਣੀ ਸੇਵਾ ਤੇ ਡਿਪੈਂਡ ਆ। ਸ਼ਾਈਨਿੰਗ ਵਗੈਰਾ ਪੂਰੀ ਫੁੱਲ ਆ, ਬਰੀਡ ਵਾਲੇ ਪਾਸੇ ਪੂਰੀ ਫੁੱਲ ਆ। ਜੇ ਆਪਾਂ ਇਦਾਂ ਦੀ ਵੱਛੀ ਤੇ ਪੇਮੈਂਟ ਲਾਵਾਂਗੇ ਖੀਰੀ ਤੇ, ਬੱਚੇ ਮੰਨ ਕੇ ਚਲੋ ਚੰਗੇ ਪਾਈ ਗਈ, ਮੇਨ ਗੱਲ ਤਾਂ 7-8 ਸੂਏ ਵੱਛੀ ਨੂੰ ਕੁਛ ਨਹੀਂ ਹੁੰਦਾ, ਕਿਉਂਕਿ ਜਿਹੜੀ ਖੀਰੀ ਨੇ ਇਹਨਾਂ ਬੋਡੀ weight gain ਕਰ ਲਿਆ ਤਾਂ ਅੱਗੇ ਐਟੋਮੈਟਿਕ ਹੀ ਮੰਨ ਕੇ ਚਲੋ ਤੰਦਰੁਸਤ ਰਹਿਣਾ ਇਹਨੇ। ਰੇਟ ਇਹਦਾ ਵੀ ਫੋਨ ਤੇ ਹੋਊਗਾ?
ਹਾਂ ਵੀਰੇ।
ਨੰਬਰ ਬੋਲ ਜੀ ਆਪਣਾ।
ਨੰਬਰ ਵੀਰੇ 98787 5569।
ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।